ਕਿਹੜੀ ਸਖਤੀ, ਕਿੱਥੇ ਸਖਤੀ? ਅਜੇ ਤਾਂ ਮ੍ਰਿਤਕਾਂ ਦੇ ਸੀਵੇ ਵੀ ਠੰਡੇ ਨਹੀਂ ਹੋਏ ਹੋਣੇ ਕਿ ਮੌਤ ਵਾਲੀ ਸ਼ਰਾਬ ਤਾਂ ਸ਼ਰੇਆਮ ਵਿਕ ਰਹੀ ਹੈ। ਕਿੰਨੇ ਹੀ ਘਰ ਇਸ ਜ਼ਹਿਰੀਲੀ ਸ਼ਰਾਬ ਨੇ ਉਜਾੜ ਦਿੱਤੇ, ਪਰ ਅਜੇ ਵੀ ਉਸੇ ਜ਼ਿਲ੍ਹੇ ਦੇ ਵਿੱਚ ਸ਼ਰੇਆਮ ਇਹ ਸ਼ਰਾਬ ਵਿਕ ਰਹੀ ਹੈ। ਇੱਕ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ, ਅੰਮ੍ਰਿਤਸਰ ਜ਼ਿਲ੍ਹੇ ਦੀ ਹੀ ਦੱਸੀ ਜਾ ਰਹੀ ਹੈ, ਉਹੀ ਅੰਮ੍ਰਿਤਸਰ ਜ਼ਿਲ੍ਹਾ ਜਿੱਥੇ ਬੀਤੇ ਦਿਨੀ 27 ਮੌਤਾਂ ਜ਼ਹਿਰੀਲੀ ਸ਼ਰਾਬ ਕਾਰਨ ਹੋਈਆਂ ਅਤੇ ਅਜੇ ਵੀ ਮੌਤ ਦੇ ਅੰਕੜੇ ਲਗਾਤਾਰ ਵਧ ਰਹੇ ਨੇ, ਜਿਸ ਮਗਰੋਂ ਪੁਲਿਸ ਵੱਲੋਂ ਸਖਤੀ ਕੀਤੀ ਗਈ। ਸੀਐਮ ਮਾਨ ਨੇ ਵੀ ਕਿਹਾ ਸੀ ਕਿ ਅਸੀਂ ਸਖਤੀ ਕਰਾਂਗੇ, ਅਜਿਹੀ ਗੰਦੀ ਤੇ ਜ਼ਹਿਰੀਲੀ ਸ਼ਰਾਬ ਵਿਕਣ ਨਹੀਂ ਦੇਵਾਂਗੇ। ਬਕਾਇਦਾ ਅਨਾਉਂਸਮੈਂਟਾਂ ਵੀ ਹੋਈਆਂ, ਪਰ ਅਫਸੋਸ ਇਸ ਵੀਡੀਓ ਨੂੰ ਦੇਖ ਪੁਲਸੀਆ ਸਖਤੀ ਵੀ ਤੇ ਸਖਤੀ ਦੇ ਦਾਅਵੇ ਫੁੱਸ ਨਜ਼ਰ ਆ ਰਹੇ ਨੇ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਬਹੁਤ ਸਾਰੇ ਲੋਕ ਜ਼ਹਿਰੀਲੀ ਸ਼ਰਾਬ ਖਰੀਦ ਕੇ ਲੈ ਕੇ ਆ ਰਹੇ ਨੇ ਅਤੇ ਪਿੰਡ ਵਾਲਿਆਂ ਨੇ ਹੀ ਇਹਨਾਂ ਨੂੰ ਫੜਿਆ ਤੇ ਇਹਨਾਂ ਕੋਲੋਂ ਨਕਲੀ ਸ਼ਰਾਬ ਮਿਲੀ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਬਾਬਾ ਬਕਾਲਾ ਦੇ ਪਿੰਡ ਟੋਂਗ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਅੱਜ ਵੀ ਜ਼ਹਿਰੀਲੀ ਸ਼ਰਾਬ ਸ਼ਰੇਆਮ ਵਿਕ ਰਹੀ ਹੈ।
ਪਿੰਡ ਨਰਿੰਜਨਪੁਰ ਭਾਜੀ।
ਤੇ ਕਿੱਥੋਂ ਆਉਣ ਡਿਆ?
ਭਾਜੀ ਟੋਂਗਾ ਤੋਂ।
ਆਹ ਸ਼ਰਾਬ ਟੋਂਗਾ ਤੋਂ ਲੈ ਕੇ ਆਇਆ?
ਹਾਂਜੀ ਭਾਜੀ।
ਹੈਂ?
ਹਾਂਜੀ ਭਾਜੀ।
ਕਿਹਦੇ ਵੱਲੋਂ ਲੈ ਕੇ ਆਇਆ?
ਭਾਜੀ ਉਹ ਇੱਥੇ ਗਾ ਘਰ ਭਾਜੀ।
ਨਾਂ ਦੱਸ ਉਹਦਾ ਕੀ ਨਾਂ? ਨਾਂ ਦੱਸ ਦੇ, ਉਹ ਜਾਣ ਦਾਂਗੇ ਤੈਨੂੰ। ਨਾਂ ਦੱਸ ਦੇ ਕੀ ਆ।
ਭਾਜੀ ਇੱਥੇ ਗਾ ਭਾਜੀ, ਉਹ ਹੈਂਡੀਕੈਪ ਆ ਭਾਜੀ, ਨਾਂ ਦਾ ਨਹੀਂ ਮੈਨੂੰ ਪਤਾ ਭਾਜੀ।
ਨਾਂ ਸਾਰਾ ਪਤਾ ਤੈਨੂੰ।
ਭਾਜੀ ਨਹੀਂ ਪਤਾ ਭਾਜੀ ਨਾ, ਮੈਂ ਤੁਹਾਡੇ ਪੈਰੀ ਹੱਥ ਲਾ ਦੇਣਾ।
ਪਿੰਡ ਟੋਂਗ ਤੋਂ ਲੈ ਕੇ ਆਇਆ?
ਹਾਂਜੀ ਭਾਜੀ।
ਪੱਕਾ ਪਤਾ ਟੋਂਗ ਤੋਂ?
ਹਾਂਜੀ ਭਾਜੀ।
ਚੱਲ ਠੀਕ ਆ। ਇਹਨਾਂ ਨੂੰ ਵੀ ਰੋਕ, ਚੈੱਕ ਕਰ ਇਹਨਾਂ ਨੂੰ।
ਕੀ ਲੈ ਕੇ ਆਏ? ਕੀ ਆ?
ਸ਼ਰਾਬ ਦਾ ਸਰ।
ਕਿੱਥੋਂ ਲੈ ਕੇ ਆਇਆ?
ਕਿੱਥੋਂ ਲਿਆਂਦੀ ਹੈ?
ਟੰਗਾ ਦਾ ਸਰ।
ਟੋਂਗਾ ਤੋਂ?
ਹਾਂਜੀ।
ਕਿਹਦੇ ਵੱਲੋਂ?
ਸ਼ਰਾਬ ਹੀ ਮੈਨੂੰ ਪਤਾ।
ਹੈਂ?
ਨਾਂ ਦਾ ਨਹੀਂ ਪਤਾ ਮੈਨੂੰ।
ਨਾਂ ਦਾ ਕਿਉਂ ਨਹੀਂ ਪਤਾ?
ਆਈ ਫੜ।
ਨਾਂ ਦਾ ਨਹੀਂ ਪਤਾ ਯਾਰ।
ਕਿਹਦੇ ਵੱਲੋਂ ਲੈ ਕੇ ਆਏ ਦੱਸ।
ਆਹੋ ਪਤਾ ਨਹੀਂ ਯਾਰ, ਨਾਂ ਦਾ ਨਹੀਂ ਨਾ ਪਤਾ ਮੈਨੂੰ।
ਤਿੰਨ ਆ ਹੀ ਉਹਦੇ, ਇੱਕ ਬੋਤਲ ਹੀ ਉਹਦੇ, ਇੱਕ ਦੂਜੀ।
ਸੱਚ ਕੀ?
ਇੱਥੇ ਕੀ ਆ? ਦੂਜਾ ਵੇਖ।
ਇਹ ਕੀ ਚੱਕਰ?
ਗੰਦ ਪਾਇਆ ਗੁਰੂਆ, ਇੰਨੀ ਸ਼ਰਾਬ।
ਅੱਛੀ ਸ਼ਰਾਬ ਹੀ ਹੈ ਸਰ।
ਠੇਕੇ ਤੁਹਾਡੇ ਲਈ ਖੋਲੇ ਆ।
ਲੈ ਗਿਆ ਸਰ।
ਇਹ ਚ ਕੀ ਆ?
ਮੇਰੇ ਇੱਕੋ ਹੀ ਆ ਪੌੜੀ ਸਰ, ਤੁਸੀਂ ਇੰਨਾ ਕੁਛ ਨਾ।
ਇਹ ਚ ਬੋਲੀ ਤੇ ਹੈ ਨਹੀਂ ਤੇਰੀ।
ਹਾਂਜੀ।
ਉਹ ਵੀ ਕਹਿੰਦਾ ਉਹੋ ਹੀ ਆ ਸਾਰੇ।
ਉਹੀ ਆ ਸਾਰੀ।
ਉਹੀ ਆ ਸਾਰੀ ਆ, ਤਿੰਨ ਚਾਰ ਪੋਟਲੀਆਂ ਵਾ ਤੇ ਆ ਇੱਕ ਬੋਤਲ ਆ।
ਕਿਹੜਾ ਪਿੰਡ ਹੈ ਤੇਰਾ?
ਯੈਲੋਪੁਰ ਸਰ, ਯੈਲੋਪੁਰ।
ਜੱਲੂਪੁਰ। ਤੇ ਟੌਂਗਾ ਤੋਂ ਰੋਜ਼ ਪੀਣ ਆਉਣਾ?
ਹਾਂਜੀ।
ਇੱਕ ਆ ਆਉਣ ਡਿਆ ਈ, ਇਹਨੂੰ ਵੀ ਵੇਖਣਾ ਹੀ ਚੈੱਕ ਕਰਕੇ। ਰੁਕ ਜਾ, ਆ ਲੈਂਦੇ ਇੱਥੇ, ਐਵੇਂ ਵੇਖ ਕੇ ਭੱਜੂ ਤੈਨੂੰ। ਆ ਗਾੜੀ ਇਹਦੇ ਹੈਗਾ ਹੀ ਕੁਝ ਘੇਰ ਇਹਨੂੰ।
ਸ਼ਰਾਬ ਹੈ?
ਹਾਂਜੀ।
ਤੇ ਕਿੱਥੋਂ ਲੈ ਕੇ ਆਇਆ?
ਇਹ ਟੌਂਗ ਪਿੰਡ ਦੇ ਭਾਜੀ।
ਹੈ?
ਟੌਂਗ ਪਿੰਡ ਤੋਂ।
ਟੋਂਗ ਮਿੰਟ ਕਿਹਦੇ ਵੱਲੋਂ?
ਇਹ ਜਿਹੜੇ ਐਮਐਲਏ ਸਾਹਿਬ ਦੇ ਦਫ਼ਤਰ ਨਹੀਂ ਆ ਲਾਗੇ?
ਆਹੋ।
ਉਹਦੇ ਲਾਗੇ ਲਾਗੇ ਵੀ, ਨਾਂ ਦਾ ਨਹੀਂ ਪਤਾ।
ਐਮਐਲਏ ਸਾਹਿਬ ਦੇ ਦਫ਼ਤਰ ਦੇ ਲਾਗੇ ਘਰ ਆ?
ਹਾਂਜੀ, ਘਰ ਲਾਗੇ ਲਾਗੇ।
ਨਾਂ ਦੱਸ ਕੀ ਉਹਦਾ?
ਨਾਂ ਦਾ ਨਹੀਂ ਪਤਾ ਜੀ ਭਾਜੀ।
ਸਾਰਾ ਪਤਾ ਤੁਹਾਨੂੰ, ਝੂਠ ਨਾ ਬੋਲ।
ਨਹੀਂ, ਨਾਂ ਦਾ ਪਤਾ ਹੋਵੇ ਤਾਂ ਮੈਂ ਦੱਸ ਦੇਣਾ ਮਹਾਰਾਜ, ਨਾਂ ਦਾ ਹੋਵੇ ਤਾਂ ਮੈਨੂੰ ਦੱਸ ਦੇਣਾ, ਨਾਂ ਤੇ ਮੈਨੂੰ ਕੀ ਪਤਾ, ਮੈਂ ਤੇ ਰਹੀਏ ਤੇ ਰਹਿੰਦਾ ਜੀ।
ਹਾਂ, ਐ ਟੋਂਗ ਪਿੰਡ ਤੋਂ ਲੈ ਕੇ ਆਇਆ ਵਾਂ।
ਹਾਂਜੀ ਹਾਂਜੀ।